ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, ਪੰਜਾਬ ਦੇ ਵਿੱਚ ਮੌਸਮ ਅਠਾਰਾਂ ਅਤੇ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਕਿਵੇਂ ਦਾ ਰਹੇਗਾ। ਤਾਜ਼ਾ ਸੈਟਲਾਈਟ ਮੈਂ ਤੁਹਾਨੂੰ ਅਗਰ ਦਿਖਾ ਸਕਾਂ, ਤੁਸੀਂ ਸਾਫ਼ ਤੌਰ ਤੇ ਦੇਖ ਰਹੇ ਹੋ ਕਿ ਧੁੰਦ ਦੇ ਹਾਲਾਤ ਪੰਜਾਬ ਦੇ ਉੱਪਰ ਲਗਾਤਾਰ ਬਣਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਕਾਰਨ ਪੰਜਾਬ ਅਤੇ ਨਾਲ ਲੱਗਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਲਗਾਤਾਰ ਧੁੰਦ ਅਤੇ ਫੌਗ ਦੇ ਨਿਸ਼ਾਨ ਬਣਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਕਾਰਨ ਤੜਕੇ ਤੋਂ ਹੀ ਪੰਜਾਬ ਦੇ ਵਿੱਚ ਵਿਜ਼ੀਬਿਲਟੀ ਕਾਫੀ ਜ਼ਿਆਦਾ ਘਟੀ ਹੋਈ ਹੈ। ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਬਹੁਤ ਸਾਰੇ ਇਲਾਕੇ ਜਿਨ੍ਹਾਂ ਦੇ ਵਿੱਚ ਮੇਨ ਤੌਰ 'ਤੇ ਅਗਰ ਮੈਂ ਗੱਲ ਕਰ ਸਕਾਂ, ਤੁਸੀਂ ਦੇਖੋਗੇ ਕਿ ਮਾਝੇ ਤੋਂ ਸ਼ੁਰੂ ਹੋ ਕੇ ਇਹ ਬੈਲਟ ਜਿਹੜੀ ਹੈ ਮਾਲਵੇ ਤੋਂ ਪੁਆਧ ਤੱਕ ਜਾਂਦੀ ਹੋਈ ਨਜ਼ਰ ਆ ਰਹੀ ਹੈ। ਇਸ ਧੁੰਦ ਦੇ ਕਾਰਨ ਸੂਰਜ ਦੀ ਵਿਜ਼ੀਬਿਲਟੀ ਨਾ ਮਾਤਰ ਦੇ ਬਰਾਬਰ ਹੈ। ਓਵਰਆਲ ਤੁਸੀਂ ਦੇਖੋਗੇ ਕਿ ਕਿਤੇ ਨਾ ਕਿਤੇ ਫੋਰਕਾਸਟ ਕੰਡੀਸ਼ਨਾਂ ਬਣੀਆਂ ਹੋਈਆਂ ਨੇ। ਪੂਰੇ ਪੰਜਾਬ ਅਤੇ ਨਾਲ ਲੱਗਦੇ ਕੁਝ ਕੁ ਸੂਬੇ ਦੇ ਵਿੱਚ ਬੱਦਲਵਾਈ ਦੇ ਨਿਸ਼ਾਨ ਰਾਤ ਤੋਂ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ 'ਚ ਮੌਸਮ ਦੇ ਕੀ ਹਾਲਾਤ ਨੇ। ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ 'ਤੇ ਦੇਖ ਰਹੇ ਹੋ, ਫੋਲੋ ਕਰ ਲਓ, ਤਾਂ ਕਿ ਆਉਂਦੇ ਸਮੇਂ ਵਿੱਚ ਮੌਸਮ ਦੀ ਜਾਣਕਾਰੀ ਕੋਈ ਮਿਸ ਨਾ ਹੋਵੇ। ਅੱਜ ਸਾਰਾ ਦਿਨ ਇਸੇ ਤਰੀਕੇ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਜਿਹੜੀ ਇਹ ਧੁੰਦ ਹੈ ਇਹ ਹੌਲੀ ਹੌਲੀ ਘਟੇਗੀ, ਪਰ ਇਸ ਨੂੰ ਘਟਣ ਦੇ ਲਈ ਅੱਜ ਕਹਿ ਸਕਦੇ ਕਿ ਲਗਭਗ ਦੁਪਹਿਰੇ ਗਿਆਰਾਂ ਜਾਂ ਬਾਰਾਂ ਵਜੇ ਦਾ ਸਮਾਂ ਲੱਗ ਸਕਦਾ ਹੈ, ਜੋ ਕਿ ਬੀਤੀ ਕੱਲ੍ਹ ਨਾਲੋਂ ਥੋੜ੍ਹੇ ਦੋ ਘੰਟੇ ਜ਼ਿਆਦਾ ਹੈ। ਕੱਲ੍ਹ ਦਸ ਕੁ ਵਜੇ ਤੱਕ ਧੁੰਦ ਹਟ ਗਈ ਸੀ, ਪਰ ਅੱਜ ਲੱਗਦਾ ਕਿ ਬਾਰਾਂ ਕੁ ਵੱਜ ਜਾਣਗੇ ਧੁੰਦ ਹਟਦੇ ਹਟਦੇ। ਬੱਦਲਵਾਈ ਇਸੇ ਤਰੀਕੇ ਨਾਲ ਬਣੀ ਰਹੇਗੀ। ਹਵਾ ਦੀ ਅਗਰ ਮੈਂ ਗੱਲ ਕਰ ਸਕਾਂ, ਤੁਸੀਂ ਦੇਖੋਗੇ ਕਿ ਹਵਾ ਜਿਹੜੀ ਹੈ ਉਹ ਬਹੁਤ ਸਾਰੇ ਇਲਾਕਿਆਂ ਵਿੱਚ ਦੱਖਣ ਪੱਛਮੀ ਹਵਾ ਚੱਲਦੀ ਹੈ, ਜਿਸ ਦੇ ਕਾਰਨ ਅਰਬ ਸਾਗਰ ਤੋਂ ਹਵਾਵਾਂ ਆ ਰਹੀਆਂ ਨੇ, ਜਿਸ ਦੇ ਨਾਲ ਹਵਾ ਦੇ ਵਿੱਚ ਮੋਇਸਚਰ ਵਧੂਗਾ ਅਤੇ ਧੁੰਦ ਦੇ ਹਾਲਾਤ ਹੋਰ ਜ਼ਿਆਦਾ ਵੱਧਦੇ ਹੋਏ ਨਜ਼ਰ ਆਉਣਗੇ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਅਠਾਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਦੇ ਵਿਚਕਾਰ ਭਾਰੀ ਧੁੰਦ ਪੈਣ ਦੀ ਉਮੀਦ ਹੈ, ਜਿਹਦੇ ਵਿੱਚ ਅਠਾਰਾਂ ਅਤੇ ਉੱਨੀ ਦਸੰਬਰ ਦੋ ਦਿਨ ਨੇ ਜਿਨ੍ਹਾਂ ਵਿੱਚ ਸ਼ੁਰੂਆਤੀ ਤੌਰ 'ਤੇ ਭਾਰੀ ਧੁੰਦ ਦੇਖਣ ਨੂੰ ਮਿਲੂਗੀ, ਜਿਸ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਹੋਰ ਜ਼ਿਆਦਾ ਜਿਹੜੀ ਵਿਜ਼ੀਬਿਲਟੀ ਘਟਦੀ ਹੋਈ ਨਜ਼ਰ ਆਵੇਗੀ। ਤਾਪਮਾਨ ਦੀ ਗੱਲ ਕਰੀਏ ਤਾਂ ਦੁਪਹਿਰ ਦੇ ਸਮੇਂ ਜਿਹੜਾ ਮੈਕਸੀਮਮ ਤਾਪਮਾਨ ਹੈ ਉਹ ਵੀਹ ਡਿਗਰੀ ਤੱਕ ਜਾਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਧੁੰਦ ਦੇ ਕਾਰਨ ਸੂਰਜ ਦੀ ਕਿਰਨਾਂ ਨਾ ਆਉਣ ਦੇ ਨਾਲ ਥੋੜ੍ਹਾ ਜਿਹਾ ਠੰਡ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ। ਕੱਲ੍ਹ ਸਵੇਰ ਦੀ ਗੱਲ ਕਰੀਏ ਤਾਂ ਕੱਲ੍ਹ ਸਵੇਰੇ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਹੋਰ ਜ਼ਿਆਦਾ ਧੁੰਦ ਬਣਦੀ ਹੋਈ ਨਜ਼ਰ ਆ ਰਹੀ ਹੈ। ਉੱਨੀ ਤਰੀਕ ਨੂੰ ਤਗੜੀ ਧੁੰਦ ਦੀ ਕਾਰਵਾਈ ਪੰਜਾਬ ਅਤੇ ਨਾਲ ਲੱਗਦੇ ਸੂਬਿਆਂ 'ਚ ਹੋ ਸਕਦੀ ਹੈ। ਅਗਰ ਤੁਸੀਂ ਮੇਨ ਤੌਰ 'ਤੇ ਦੇਖੋਗੇ ਤਾਂ ਪੰਜਾਬ ਦੇ ਪੱਛਮੀ ਹਿੱਸੇ ਤੋਂ ਸ਼ੁਰੂ ਹੋ ਕੇ ਇਹ ਧੁੰਦ ਜਿਹੜੀ ਹੈ ਪੂਰੇ ਪੰਜਾਬ ਨੂੰ ਹੌਲੀ ਹੌਲੀ ਕਵਰ ਕਰਦੀ ਹੋਈ ਨਜ਼ਰ ਆ ਰਹੀ ਹੈ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਅਠਾਰਾਂ ਅਤੇ ਉੱਨੀ ਦਸੰਬਰ ਦੋ ਦਿਨ ਨੇ ਜਿਨ੍ਹਾਂ ਵਿੱਚ ਧੁੰਦ ਆਪਣਾ ਕੜਾਕੇ ਵਾਲਾ ਰੂਪ ਪੰਜਾਬ ਦੇ ਵਿੱਚ ਦਿਖਾਉਂਦੀ ਹੋਈ ਨਜ਼ਰ ਆ ਸਕਦੀ ਹੈ। ਅਤੇ ਕੱਲ੍ਹ ਦੀ ਅਗਰ ਗੱਲ ਕਰੀਏ ਤਾਂ ਕੱਲ੍ਹ ਨੂੰ ਮੈਕਸੀਮਮ ਤਾਪਮਾਨ ਜਿਹੜਾ ਪੰਜਾਬ ਦੇ ਵਿੱਚ ਜਾ ਸਕਦਾ ਉਹ ਵੀਹ ਤੋਂ ਬਾਈ ਡਿਗਰੀ ਹੈ, ਕਿਉਂਕਿ ਬੱਦਲਵਾਈ ਦੇ ਨਾਲ ਥੋੜ੍ਹੀ ਜਿਹੀ ਗਰਮੈਸ਼ ਵੀ ਵਧੂਗੀ, ਪਰ ਨਾਲ ਦੀ ਨਾਲ ਠੰਡ ਦੇ ਹਾਲਾਤ ਸ਼ਾਮ ਦੇ ਸਮੇਂ ਕੜਾਕੇ ਦੇ ਬਣਦੇ ਹੋਏ ਨਜ਼ਰ ਆ ਰਹੇ ਨੇ। ਮੀਂਹ ਦੀ ਸੰਭਾਵਨਾ ਕੋਈ ਨਹੀਂ ਹੈ। ਕੱਲ੍ਹ ਨੂੰ ਵੀ ਅਗਰ ਮੈਂ ਹਵਾ ਦੀ ਗੱਲ ਕਰ ਸਕਾਂ, ਤੁਸੀਂ ਦੇਖੋਗੇ ਪੱਛਮੀ ਹਵਾ ਲਗਾਤਾਰ ਪੰਜਾਬ ਦੇ ਵਿੱਚ ਚੱਲਦੀ ਹੋਈ ਨਜ਼ਰ ਆਵੇਗੀ।
ਕੱਲ੍ਹ ਸ਼ਾਮ ਨੂੰ ਠੰਡ ਥੋੜ੍ਹੀ ਜਿਹੀ ਜ਼ਿਆਦਾ ਹੋ ਸਕਦੀ ਹੈ, ਜਿਸ ਦੇ ਸਿੱਟੇ ਵਜੋਂ ਬਹੁਤ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਮੌਸਮ ਜਿਹੜਾ ਹੈ ਉਹ ਠੰਡਾ ਸ਼ੀਤ ਲਹਿਰ ਵਰਗਾ ਹੁੰਦਾ ਨਜ਼ਰ ਆ ਸਕਦਾ ਹੈ। ਬਾਕੀ ਇਹ ਸਮੇਂ-ਸਮੇਂ 'ਤੇ ਅਪਡੇਟ ਬਦਲਦੀ ਰਹਿੰਦੀ ਹੈ, ਤਾਂ ਹੀ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ, ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਅੱਜ ਅਤੇ ਕੱਲ੍ਹ ਧੁੰਦ ਦੀ ਅਪਡੇਟ ਹੈ, ਵਿਜ਼ੀਬਿਲਟੀ ਬਹੁਤ ਘਟੂਗੀ। ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ, ਕਿਉਂਕਿ ਨੁਕਸਾਨ ਗੱਡੀਆਂ ਦੇ ਵਿੱਚ ਚੱਲਦੇ ਸਮੇਂ ਅਕਸਰ ਦੇਖਿਆ ਜਾਂਦਾ ਹੈ। ਬਾਕੀ ਜੋ ਵੀ ਨਵੀਂ ਅਪਡੇਟ ਹੋਵੇਗੀ, ਉਹ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ ਜੀ।